ਆਏ ਪੁਲਿਸ, ਆ ਜਾਓ, ਆ ਜਾਓ, ਬਣਾ ਲਓ ਜਿੱਦਾਂ ਮਰਜ਼ੀ ਵੀਡੀਓ ਕਰ। ਇਹਦੀ ਵੀ ਬਣਾ ਇਹਨਾਂ ਦੀ ਯਾਰ, ਬਣਾ ਇਹਨਾਂ ਦੀ, ਕੋਈ ਗੱਲ ਨਹੀਂ।
ਨਹੀਂ, ਕੋਈ ਨਹੀਂ।
ਲਓ ਜੀ, ਬੈਠ ਜਾਓ।
ਬਸ ਫਿਰ ਬੈਠਣ ਵਾਲੀ ਤਾਂ ਕੋਈ ਗੱਲ ਨਹੀਂ ਹੈਗੀ, ਬੈਠਣਾ ਤਾਂ ਹੈ ਨਹੀਂ ਕੋਈ
ਅੱਛਾ ਬਾਈ ਜੀ, ਚਲੋ ਆਪਾਂ
ਗੁਰਪ੍ਰੀਤ,
ਨਹੀਂ।
ਨਹੀਂ, ਆਪਾਂ ਬਾਅਦ ਚ ਗੱਲ ਕਰਾਂਗੇ।
ਨਹੀਂ, ਕੋਈ ਨਹੀਂ, ਕੋਈ ਗੱਲ ਨਹੀਂ,
ਨਾ ਨਾ ਬਾਈ ਜੀ, ਆਪਦੀ ਜਾਣ ਪਛਾਣ ਦੱਸੋ।
ਦੱਸੂਗਾ ਤੁਹਾਨੂੰ ਮੈਂ। ਆਹ ਮੇਰਾ I card ਹੈ, ਇੰਸਪੈਕਟਰ ਹਰਮਿੰਦਰ ਸਿੰਘ ਬੋਲ ਕੇ ਦੱਸੂਗਾ।
ਦੱਸੋ। ਮੈਂ I card ਨਹੀਂ, ਬੋਲ ਕੇ ਦੱਸੋ।
Inspector Harminder Singh,
Inspector Harminder Singh,
Harminder Singh, CIA inspector Mohali.
Okay, Mohali.
ਠੀਕ ਹੈ ਜੀ। ਹਾਂ, ਬਣਾਓ ਤੁਸੀਂ ਵੀਡੀਓ।
ਓਕੇ, ਹਾਂਜੀ।
ਤੁਸੀਂ ਬਾਈ ਸਹੁਰੇ ਤੁਹਾਡੇ ਬਰਨਾਲੇ ਨੇ?
ਨਹੀਂ, ਮੇਰੇ ਸਹੁਰੇ ਬੰਦਾ
ਉਹ ਛੱਡੋ,
ਅੱਛਾ,
ਤੁਸੀਂ ਮੈਨੂੰ ਤੁਸੀਂ ਨਾ ਸਹੁਰਿਆਂ ਬਾਰੇ ਜਾਂ ਹੋਰ ਗੱਲ
ਉਹ ਆਪਾਂ ਬਾਈ ਤੁਸੀਂ ਕੌਣ ਹੋ? ਉਹ ਛੱਡੋ, ਆਪਾਂ
ਮੈਂ ਜੀ,
ਇੱਕ ਮਿੰਟ।
ਨਿੱਜੀ ਗੱਲ ਨਹੀਂ ਕਰਨੀ ਬਾਈ ਜੀ, ਨਿੱਜੀ ਗੱਲ ਨਹੀਂ ਕਰਨੀ।
ਮੈਂ ਹੈਗਾ ਜੀ ਬਲਦੇਵ ਸਿੰਘ ਗਰੇਵਾਲ, ਪਿੰਡ ਸਕਰੌਦੀ, ਸਾਬਕਾ ਸਰਪੰਚ
ਬਲਦੇਵ ਸਿੰਘ ਗਰੇਵਾਲ, ਪਿੰਡ ਸਕਰੌਦੀ, ਸਾਬਕਾ ਸਰਪੰਚ। ਅੱਛਾ
ਇਹਨਾਂ ਦੇ ਪਿੰਡ ਤੋਂ।
ਕੋਈ ਗੱਲ ਨਹੀਂ, ਆ ਜਾਓ, ਆ ਜਾਓ, ਕੋਈ ਗੱਲ ਨਹੀਂ,
ਬਾਈ, ਇੱਧਰ ਇੱਧਰ ਆ ਜਾਓ।
ਕੋਈ ਨਹੀਂ, ਕੋਈ ਨਹੀਂ, ਮੈਂ
ਸਰ ਆਓ ਸਰ, ਕੋਈ
ਫਿਰ ਕਿਹੜੀ ਗੱਲ
ਬੈਠ ਕੇ ਗੱਲ ਕਰ
ਪੁਲਿਸ ਅਫਸਰ ਬਾਈ ਇੱਥੇ ਬੈਠੋ,
ਆ ਜਾਓ, ਆ ਜਾਓ, ਆ ਜਾਓ,
ਲਓ ਜੀ, ਲਓ।
ਆਓ ਇੱਥੇ ਬੈਠੋ ਬਾਈ, ਇੱਥੇ ਬੈਠੋ, ਇੱਥੇ ਬੈਠੋ।
ਕੋਈ ਨਹੀਂ, ਜੋ ਮੈਂ ਦੇਖਣਾ ਮੈਂ ਕਿੱਥੇ ਬੈਠਣਾ, ਤੁਸੀਂ ਨਹੀਂ ਮੈਨੂੰ ਦੱਸਣਾ ਵੀ ਕਿੱਥੇ ਬੈਠਣਾ।
ਜੀ ਸਰ।
ਮੈਂ ਬੈਠ ਕੇ ਨਾ ਠੀਕ ਆ, ਮੈਂ ਇੱਥੇ ਬੈਠਾ।
ਬਾਈ ਜੀ, ਮੈਂ ਤਾਂ ਤੁਹਾਨੂੰ ਬੇਨਤੀ ਕੀਤੀ ਆ, ਬੇਨਤੀ ਕੀਤੀ
ਨਹੀਂ ਨਹੀਂ, ਮੈਂ ਵੀ ਬੇਨਤੀ ਕਰ ਰਿਹਾ ਜੀ,
ਕੋਈ ਨਹੀਂ ਸਰ,
ਆ, ਹੁਕਮ ਨਹੀਂ ਕੀਤਾ।
ਮੈਂ ਵੀ ਬੇਨਤੀ ਕਰ ਰਿਹਾ ਮਹਾਰਾਜ ਵੀ ਮੈਂ ਦੇਖਣਾ, ਮੈਂ ਬੈਠ ਗਿਆ ਵੀਰੇ ਜੀ, ਮੈਂ ਬੈਠ ਗਿਆ।
ਕੋਈ ਨਹੀਂ, ਸਤਿਕਾਰ ਨਾਲ ਬਿਠਾ ਰਿਹਾ। ਬਾਈ ਜੀ, ਤੁਹਾਡੀ ਜਾਣ ਪਛਾਣ ਕੀ ਆ?
ਮੈਂ ਸਬ ਇੰਸਪੈਕਟਰਾਂ ਦੀ ਵਰਦੀ ਪਾਈ ਹੋਈ ਹੈ ਜੀ, ਬਾਕੀ
ਯੂਨੀਫਾਰਮ ਪਾਈ ਵੀ ਨਾ ਉਹਨਾਂ
ਨਾ
ਸਾਡੇ ਆ
ਨੇ।
ਕਿੱਥੇ ਹੋ?
ਇੰਸਪੈਕਟਰ ਸਾਹਿਬ ਨੇ, ਇਹ ਦੱਸ ਦਿੰਦੇ ਨੇ ਜੀ ਤੁਹਾਨੂੰ।
ਨਾ ਵਰਦੀ ਤਾਂ ਮੈਂ ਵੀ ਪਾ ਲੂੰ, ਤੁਸੀਂ
ਪਾ ਲਓ ਜੀ ਫਿਰ ਤੁਸੀਂ।
ਤੁਸੀਂ ਪਾਓ,
ਤੁਹਾਡੀ ਪੋਸਟ ਕਿੱਥੇ ਆ?
ਨਹੀਂ, ਤੁਸੀਂ ਪਾ ਲਓ ਜੀ ਫਿਰ।
ਨਾ ਤੁਹਾਡਾ ਨਾਂ ਕੀ ਆ, ਪੋਸਟ
ਤੁਸੀਂ ਪਾਓ,
ਤੁਸੀਂ ਪਾ ਲਓ। ਆਹ
ਕੀ ਆ?
ਉਹ ਦੇਖੋ ਜੀ ਨੇਮ ਪਲੇਟ।
ਦੇਖੋ ਜੀ, ਮੇਰਾ ਨੰਬਰ, ਨਾਮ, ਨੰਬਰ ਸਾਰਾ ਕੁਝ ਲੱਗਿਆ ਹੋਇਆ ਜੀ ਉੱਤੇ, ਦੇਖ ਲਓ।
ਕੀ ਆ? ਗੁਰਤੇਜ ਸਿੰਘ, ਪੋਸਟ ਕਿੱਥੇ ਆ?
ਹਾਂਜੀ ਹਾਂਜੀ ਹਾਂਜੀ। ਪੋਸਟਿੰਗ ਸਰ ਦੱਸ ਦੇਣਗੇ, ਸੀਆਈਏ ਸਟਾਫ ਦੇ ਇੰਸਪੈਕਟਰ ਨੇ।
ਨਾ ਤੁਸੀਂ ਕਿਉਂ ਨਹੀਂ ਦੱਸਦੇ?
ਮੈਂ ਸੀਆਈਏ ਸਟਾਫ ਮੋਹਾਲੀ ਤੋਂ ਹਾਂ ਜੀ, ਸਬ ਇੰਸਪੈਕਟਰ।
ਓਕੇ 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 ਭਾਈ, ਗੱਲ ਕਰ।
ਠੀਕ ਹੈ ਜੀ, ਹਾਂਜੀ। ਬਾਕੀ ਫਿਰ ਕੰਮ।
ਚੱਲੀਏ ਜੀ ਹੁਣ ਆਪਾਂ ਇਨਵੈਸਟੀਗੇਸ਼ਨ ਜੁਆਇਨ ਕਰਾਣੀ ਤੁਹਾਨੂੰ।
ਕਿੱਥੇ ਬਾਈ ਜੀ?
FIR ਦਰਜ ਹੋ ਗਈ ਤੁਹਾਡੇ ਅਗੇਂਸਟ ਜੀ, ਉਹਦੇ ਅਗੇਂਸਟ ਕਰਨਾ।
ਓਕੇ ਓਕੇ ਓਕੇ, ਇਨਵੈਸਟੀਗੇਸ਼ਨ ਹੋ ਗਈ ਬਾਈ ਜੀ।
ਰਿਸਪੈਕਟਫੁਲੀ ਤੁਸੀਂ ਸਾਡੇ ਨਾਲ ਦੇਖੋ, ਅਸੀਂ ਤੁਹਾਡੇ ਨਾਲ ਪਹਿਲਾਂ ਮੇਰੀ ਗੱਲ ਸੁਣੋ, ਤੁਹਾਡੇ ਨਾਲ ਅਸੀਂ ਰਿਸਪੈਕਟਫੁਲੀ ਗੱਲ ਕਰ ਰਹੇ ਹਾਂ।
ਨਹੀਂ ਬਾਈ ਜੀ, ਮੇਰੀ ਗੱਲ ਸੁਣੋ, ਮੇਰੀ ਬੇਨਤੀ ਸੁਣੋ।
ਪਲੀਜ਼, ਤੁਹਾਡੇ ਨਾਲ ਸਾਡੀ ਰਿਸਪੈਕਟਫੁਲੀ ਗੱਲ ਹੋ ਰਹੀ ਹੈ, ਸੁਣੋ ਪਹਿਲਾਂ ਮੈਂ ਜੋ ਕਹਿ ਰਿਹਾ ਆਪ।
ਤੁਸੀਂ ਮੈਨੂੰ ਅਰੈਸਟ ਕਰਨ ਮੈਨੂੰ?
ਹਾਂ, ਬਿਲਕੁਲ ਆਏ, ਰਿਸਪੈਕਟਫੁਲੀ ਤੁਹਾਡੇ ਨਾਲ ਗੱਲ ਹੋ ਰਹੀ ਹੈ।
ਅੱਛਾ ਜੀ। ਨਾ ਬਾਈ ਜੀ, ਮੈਂ ਤੁਹਾਡੇ ਸਰਕਾਰ ਦੇ ਖਿਲਾਫ ਗੱਲ ਕੀਤੀ ਹੈ?
ਬਸ ਤੁਸੀਂ ਪੁੱਛ ਰਹੇ ਨਾ, ਤੁਹਾਨੂੰ ਅਸੀਂ ਇੰਟਰੋਡਕਸ਼ਨ ਦੇ ਦਿੱਤੀ, ਸਾਰਾ ਕੁਝ ਦੇ ਦਿੱਤਾ, ਕੱਲੀ ਕੱਲੀ ਗੱਲ ਹੋ ਗਈ ਸਾਡੀ। ਹੁਣ ਤੁਹਾਨੂੰ ਅਸੀਂ ਲਿਜਾਣਾ ਚਾਹੁੰਦੇ ਹਾਂ,
ਮੇਰੇ ਖਿਲਾਫ FIR ਕੀ ਦਰਜ ਹੈ, ਮੈਨੂੰ ਇਹ ਸਮਝਾਓ।
ਉਹ ਦੱਸ ਦਿੰਦੇ ਤੁਹਾਨੂੰ। ਹਾਂ,
ਦੱਸ ਦੋ ਗੱਲ।
ਨਹੀਂ, ਮੈਨੂੰ ਦਿਖਾਓ ਨਾ, ਵਾਰੰਟ ਦਿਖਾਓ
ਮੈਂ ਕਿਹਾ ਵਾਰੰਟ ਦੀ FIR ਤੇ ਵਾਰੰਟ ਦੀ ਲੋੜ ਨਹੀਂ ਹੁੰਦੀ।
ਬਾਈ ਜੀ।
FIR ਜਿਹੜੀ FIR ਹੁੰਦੀ ਨਾ, ਉਹਦੇ ਵਿੱਚ ਬ੍ਰਦਰ ਜੀ ਜੋ ਮੈਂ ਕਹਿ ਰਿਹਾ, FIR ਦੇ ਵਿੱਚ ਵਾਰੰਟ ਦੀ ਕੋਈ ਲੋੜ ਨਹੀਂ ਹੁੰਦੀ।
ਵਾਰੰਟ ਦੀ ਬਾਈ ਜੀ, ਵਾਰੰਟ ਦੀ ਲੋੜ ਹੁੰਦੀ ਆ ਕਿਸੇ ਦੇ ਘਰੇ ਜਾਣ ਦੀ, ਅਰੈਸਟ ਕਰਨ ਦੀ।
ਵਾਰੰਟ ਦੀ ਤਾਂ ਲੋੜ ਹੈ ਜੇ ਤੁਹਾਡੀ ਅਸੀਂ ਕੰਧ ਪਾੜ ਕੇ ਟੱਪਣ ਓਪਨ ਦਰਵਾਜ਼ੇ ਤੋਂ ਵੈਲ ਮਾਰ ਕੇ ਆਏ ਹਾਂ।
ਨਾ ਨਾ ਨਾ, ਨਹੀਂ, ਦੇਖੋ ਤੁਸੀਂ ਪੁਲਿਸ ਅਫਸਰ ਬਾਈ ਜੀ, ਨਾ ਚੱਲੂ, ਮੈਂ ਭੱਜਦਾ ਨਹੀਂ, ਚੱਲੂ।
ਇੰਨੀਆਂ ਗੱਲਾਂ ਹੋ ਗਈਆਂ ਜੀ, ਹੁਣ ਆਪਾਂ ਚੱਲੀਏ। ਨਹੀਂ ਨਹੀਂ, ਕੋਈ ਗੱਲ ਨਹੀਂ, ਤੁਸੀਂ ਤੁਹਾਨੂੰ ਜਤਿੰਦਰ ਰੁਕ ਜਾ ਯਾਰ, ਵੇਟ ਕਰੋ।
ਪਹਿਲੀ ਗੱਲ ਪਹਿਲੀ ਗੱਲ ਬਾਈ ਜੀ, ਅਰੈਸਟ ਕਰਨ ਖਾਤਰ ਵਾਰੰਟ ਦਿਖਾਉਣੇ ਜ਼ਰੂਰੀ ਹੁੰਦੇ ਆ।
ਵੇਟ ਕਰੋ, ਕੋਈ ਗੱਲ ਨਹੀਂ। ਉਹ ਤੁਸੀਂ ਤੁਹਾਡਾ ਵਕੀਲ ਦੱਸ ਦੇਵੇ, ਤੁਹਾਡਾ ਵਕੀਲ ਦੱਸ ਦੇਵੇ ਕੋਰਟ ਦੇ ਵਿੱਚ ਸਾਡੇ ਕੋਲ ਪਾਵਰ ਹੈ FIR ਦੇ ਬਿਹਾਫ ਤੇ।
ਦਿਖਾਓ, ਦਿਖਾਓ। ਨਹੀਂ, ਵਕੀਲ ਨਹੀਂ ਨਾ, ਤੁਹਾਡੇ ਕੋਲੇ ਪਾਵਰ ਆ, ਮੰਨਦਾ ਮੈਂ, ਮੰਨਦਾ ਤੁਹਾਡੇ ਕੋਲੇ ਪਾਵਰ ਆ, ਮੰਨਦਾ ਤੁਹਾਡੇ ਕੋਲੇ ਪਾਵਰ ਆ, ਪਰ ਤੁਹਾਡਾ ਫਰਜ਼ ਆ ਵਾਰੰਟ ਦਿਖਾਉਣਾ।
ਸੁਣੋ, ਸਾਡੇ ਕੋਲ FIR ਦੇ ਬਿਹਾਫ ਤੇ ਪਾਵਰ ਹੈ ਜੀ। ਸੁਣੋ, ਹਾਂ, FIR ਦੇ ਬਿਹਾਫ ਸਾਡੇ ਕੋਲ ਪਾਵਰ ਹੈ, ਅਸੀਂ ਉਸ ਗਰਾਊਂਡ, ਹਾਂ, ਸਾਨੂੰ ਗ੍ਰਾਂਟਾਂ ਦੀ ਜ਼ਰੂਰਤ ਨਹੀਂ ਹੈ। ਮੈਂ ਕਹਿ ਰਿਹਾ ਨਾ, ਤੁਹਾਡੇ ਵੀਡੀਓ 'ਚ ਕਹਿ ਰਿਹਾ ਮੈਂ, FIR ਦੇ ਬਿਹਾਫ ਤੇ ਤੁਹਾਨੂੰ ਅਰੈਸਟ ਕਰ ਰਿਹਾ ਜੀ।
ਬਿਨਾਂ ਵਾਰੰਟ ਤੋਂ ਕਿਸੇ ਨੂੰ ਬਾਈ ਜੀ ਤੁਸੀਂ ਅਰੈਸਟ ਕਰ ਸਕਦੇ ਹੋ ਤੁਹਾਡਾ।
ਮੈਂ ਤੁਹਾਨੂੰ ਆਪਣਾ ਆਇਡੈਂਟੀ ਕਾਰਡ ਦਿਖਾਤਾ, ਆਇਡੈਂਟੀਟੀ ਦੇ ਦਿੱਤੀ, ਆਇਡੈਂਟੀਟੀ ਦੇ, ਇੱਕ ਬੰਦੇ ਨੂੰ ਗੱਲ ਕਰਨ ਦਿਓ, ਇੱਕ ਬੰਦੇ ਨੂੰ ਗੱਲ ਕਰਨ ਦਿਓ, ਕੋਈ ਗੱਲ ਨੀ।
FIR ਕੀ ਆ ਬਾਈ ਜੀ? FIR ਕੀ ਆ?
ਠੀਕ ਹੈ, ਹੋ ਗਿਆ ਜੀ ਹੁਣ ਤੁਹਾਡਾ, ਚਲੋ ਹੁਣ
ਬਾਈ ਜੀ, ਮੈਂ ਤੁਹਾਨੂੰ ਇਹ ਦੱਸਦਾ,
ਬਸ ਚਲੋ ਬਾਈ ਜੀ ਹੁਣ ਮੈਂ ਜੋ ਕਹਿ ਰਿਹਾ ਹੁਣ ਚਲੋ, ਹੁਣ ਆਪਾਂ ਨੂੰ ਜਾਣਾ ਪੈਣਾ, ਆਪਾਂ ਮੋਹਾਲੀ ਜਾਣਾ, ਠੀਕ ਹੈ ਜੀ।
ਕਿੱਥੇ ਚੱਲਾਂ
IT city ਥਾਣੇ ਪੁਲਿਸ ਸਟੇਸ਼ਨ ਤੁਹਾਡੀ FIR lodge ਹੋਈ।
ਨਾ? ਕੀ ਹੈ ਫਿਰ, ਕੀ ਆ ਮੈਨੂੰ?
ਜੋ ਮੈਂ ਕਹਿ ਰਿਹਾ ਤੁਹਾਨੂੰ IT
ਨਹੀਂ, ਦੱਸੋ ਤਾਂ ਸਹੀ ਬਾਈ ਜੀ,
ਅੱਛਾ
67
ਸਾਨੂੰ
ਤੁਸੀਂ ਮੈਂ
IT act
ਕੀ ਪਤਾ।
ਬਾਈ ਜੀ ਮੈਂ ਚੱਲਦਾ, ਮੈਂ
ਦੇ ਤਹਿਤ FIR ਦਰਜ ਹੋਈ। 67 ਸੁਣੋ, 67 ਸੁਣ ਲਓ, ਮੇਰੀ ਗੱਲ ਸੁਣ ਲਓ, ਸੁਣ ਲਓ।
ਬਾਈ ਜੀ ਮੈਂ ਤੁਹਾਨੂੰ ਦੇਖੋ, ਮੇਰੀ ਗੱਲ ਸੁਣੋ, ਮੈਂ ਤੁਹਾਨੂੰ ਇਹ ਪੁੱਛਦਾ ਬਾਈ ਜੀ, ਗੱਲ ਤਾਂ ਸੁਣ ਲਓ।
ਤੁਸੀਂ 67, ਪਹਿਲਾਂ ਮੇਰੀ ਗੱਲ ਸੁਣੋ, ਜੋ ਮੈਂ ਉਹ ਸੈਕਸ਼ਨ ਹੀ ਦੱਸ ਰਿਹਾ ਤੁਹਾਨੂੰ, ਸੈਕਸ਼ਨ ਹੀ ਦੱਸ ਰਿਹਾ ਮੈਂ ਹੁਣ।
ਹਾਂਜੀ,
67 IT city, ਉਹ ਤੁਹਾਨੂੰ ਤੁਸੀਂ ਪੁੱਛਿਓ, IT
ਕੀ ਹੁੰਦਾ ਉਹ? ਨਾ ਤੁਸੀਂ ਸਮਝਾਓ
ਨਹੀਂ, ਤੁਸੀਂ ਦੱਸੋ ਤਾਂ ਸਹੀ।
ਐਕਟ ਦੇ ਅਧੀਨ ਦਰਜ ਹੋਈ ਹੈ।
ਨਾ, ਦੱਸੋ ਨਾ, FIR ਦਾ ਵੇਰਵਾ ਦੱਸੋ ਨਾ।
ਤੁਸੀਂ ਸੁਣੋ, ਮੇਰੀ ਗੱਲ ਸੁਣੋ, ਉਹ ਅਸੀਂ ਤੁਹਾਨੂੰ ਸਾਰਾ ਕੁਝ ਨਹੀਂ ਦੱਸ ਸਕਦੇ ਕਿਉਂਕਿ ਤੁਸੀਂ ਅਕਿਊਜ਼ਡ ਹੈ, ਤੁਸੀਂ ਅਕਿਊਜ਼ਡ ਹੈ, ਸੁਣੋ, ਤੁਸੀਂ ਅਕਿਊਜ਼ਡ ਹੈ, ਤੁਹਾਨੂੰ ਸਾਰਾ ਕੁਝ ਨਹੀਂ ਦੱਸ ਸਕਦੇ।
ਤੁਹਾਨੂੰ ਪਤਾ ਨਹੀਂ ਵੀ FIR ਕੀ ਆ, ਐਕਟ ਕੀ ਆ? ਬਿਲਕੁਲ ਕਿਉਂ ਦਾ ਮੈਂ ਮੰਨ ਲੈਣਾ ਤੁਹਾਨੂੰ।
ਠੀਕ ਹੈ, ਚਲੋ ਯਾਰ ਸਰ, ਫੜੋ ਯਾਰ, ਬੁਲਾ
ਆਓ ਆਓ
ਨਹੀਂ ਨਹੀਂ, ਮੈਨੂੰ ਖਿੱਚਣ ਦੀ ਲੋੜ ਨਹੀਂ, ਮੈਂ ਆਪ ਤੁਰੂ
ਬਾਕੀ ਬੰਦੇ ਵੀ ਉਹਨਾਂ ਨੂੰ।
ਆਪ।
ਤੁਸੀਂ
ਤੁਹਾਡੇ ਨਾਲ।
ਆਪ ਹੀ ਵਗ ਜੂ ਯਾਰ, ਐਡੀ ਕੀ ਗੱਲ ਆ
ਨਾ ਨਹੀਂ, ਕੋਈ ਨਹੀਂ,
ਬਾਈ ਜੀ, ਮੈਂ ਤੁਹਾਡੇ ਨਾਲ ਆਪ ਤੁਰੂ।
ਯਾਰ। ਇਹ ਪਹਿਲੀ ਵਾਰ ਜਾ ਰਿਹਾ, ਇੰਨੇ ਨਹੀਂ ਰਿਹਾ ਸਾਰਾ ਕੁਝ।
ਬਾਈ ਜੀ, ਮੈਂ ਪਹਿਲੀ ਗੱਲ,
ਤੁਸੀਂ ਸਰਦਾਰ ਸਾਹਿਬ ਵੀਡੀਓ ਬਣਾਈ, ਤੁਸੀਂ ਤਿੰਨਾਂ ਨੇ ਪੈਗ ਲਾਏ ਹੋਏ ਆ, ਠੀਕ
ਹਾਂ
ਹਾਂ ਪੈਗ ਲਾਇਆ ਹੋਇਆ ਜੀ, ਅਸੀਂ ਕਰੇ ਅੱਛਾ,
ਆ, ਲਾਏ ਹੋਏ ਨਾ, ਫਿਰ ਸਾਨੂੰ ਆਪਣੀ ਡਿਊਟੀ ਕਰਨ ਦਿਓ। ਅਗਰ ਤੁਸੀਂ ਡਿਊਟੀ 'ਚ ਵਿਘਨ ਪਾਉਂਗੇ, ਸੁਣੋ ਬ੍ਰਦਰ, ਅਗਰ ਤੁਸੀਂ ਡਿਊਟੀ 'ਚ ਵਿਘਨ ਪਾਉਂਗੇ, ਮੈਂ ਇੱਥੇ ਹੁਣੇ ਇਸੇ
ਬਾਈ ਜੀ, ਮੇਰੀ ਗੱਲ,
ਕੋਈ ਫਿਕਰ ਨਹੀਂ ਪਾਉਂਦਾ।
ਟਾਈਮ।
ਕੋਈ ਵਿਘਨ ਨਹੀਂ ਪਾਉਂਦੇ
ਨਹੀਂ, ਪਾ ਰਹੇ ਤੁਸੀਂ,
ਨਾ ਨਾ ਨਾ
ਅਸੀਂ।
ਪਾ ਰਹੇ
ਨਾ,
ਅਸੀਂ ਵਿਘਨ ਕਿਉਂ ਪਾਵਾਂਗੇ?
ਤੁਸੀਂ,
ਮੈਂ ਤੁਰੂ ਤੁਹਾਡੇ ਨਾਲ,
ਅਸੀਂ ਤਾਂ ਤੁਹਾਨੂੰ ਆਦਰ ਮਾਨ ਨਾਲ ਬੁਲਾਇਆ।
ਫਿਰ ਤੁਰੋ ਨਾ,
ਹੁਣੇ ਤੁਰੂ, ਹੁਣੇ ਤੁਰੂ,
ਹੁਣ ਅਸੀਂ ਆਪਣੇ ਘਰੇ ਬੈਠੇ ਪੀਤੀ ਹੈ, ਤੁਹਾਨੂੰ ਮੰਦਾ ਚੰਗਾ
ਮੈਂ ਕਿਹਾ ਤੁਰੋ
ਹੁਣੇ ਤੁਰੂ,
ਬੋਲਿਆ?
ਬਸ, ਫਿਰ ਚਲੋ,
ਹੁਣੇ ਤੁਰੂ
ਹੁਣ ਨਾ ਉਹ ਯਾਰ, ਹੁਣ ਕੱਪੜੇ ਤਾਂ ਪਾ ਲੈਣ ਦੇ।
ਚਲੋ ਫਿਰ, ਚਲੋ ਫਿਰ ਤੁਸੀਂ, ਕੋਈ ਗੱਲ ਨੀ।
ਬਾਈ ਜੀ, ਮੈਂ ਹੁਣੇ ਤੁਰੂ। ਮੈਨੂੰ ਕੋਈ ਤੁਹਾਡੇ ਨਾਲ ਤੁਰਨ ਦਾ ਕੋਈ ਰੌਲਾ ਨਹੀਂ
ਮੈਂ ਕਿਹਾ ਕੱਪੜਿਆਂ ਨੂੰ ਮੈਂ ਰੋਕ ਕਹਿੰਦੇ ਆ। ਇੱਕ ਮਿੰਟ,
ਓਏ
ਬਾਈ ਜੀ।
ਤੁਸੀਂ ਗੱਲ ਕਹੀ, ਇੱਕ ਮਿੰਟ ਰੁਕੋ, ਇੱਕ ਮਿੰਟ ਰੁਕੋ,
ਅੱਛਾ, ਮੇਰੀ ਗੱਲ ਸੁਣੋ,
ਯਾਰ ਬਾਈ ਜੀ,
ਇੱਕ ਮਿੰਟ ਰੁਕੋ। ਤੁਸੀਂ ਗੱਲ ਕਹੀ ਆ ਵੀ ਇਹਨਾਂ ਨੂੰ ਕੱਪੜੇ ਪਾ ਲੈਣ ਦਿਓ।
ਮੇਰੀ ਗੱਲ ਸੁਣੋ। ਨਾ ਨਾ ਨਾ, ਇੱਕ
ਇੱਕ ਮਿੰਟ, ਇੱਕ ਮਿੰਟ ਰੁਕੋ। ਮੈਂ ਮਨਾ ਕੀਤਾ ਵੀ ਕੱਪੜੇ ਨਹੀਂ ਪਾਣੇ?
ਨਹੀਂ
ਬਾਈ ਜੀ, ਤੁਸੀਂ ਮੇਰੀ ਗੱਲ ਸੁਣੋ।
ਮਨਾ ਕੀਤਾ?
ਅਸੀਂ ਡਿਊਟੀ 'ਚ ਵਿਘਨ ਪਾਇਆ
ਨਾ ਨਾ,
ਆਰਗੂ ਨਾ, ਤੁਸੀਂ ਪਾ ਰਹੇ ਆ, ਤੁਸੀਂ ਪਾ ਰਹੇ ਆ ਡਿਊਟੀ 'ਚ ਵਿਘਨ
ਨਾ? ਨਹੀਂ ਪਾ ਰਹੇ,
ਤੁਸੀਂ
ਪਾ ਰਹੇ ਆ ਤੁਸੀਂ। ਇੱਕ ਬੰਦਾ
ਕੋਈ ਨਹੀਂ,
ਨਾ ਨਾ, ਤੁਸੀਂ ਮੈਨੂੰ ਗੱਲ,
ਸਾਨੂੰ ਕੁਐਸਚਨ ਕਰੇ, ਤੁਸੀਂ ਪਾ ਰਹੇ, ਕੋਈ ਨਹੀਂ।
ਕੋਈ ਨਹੀਂ,
ਜੇ ਤੁਸੀਂ ਵੀਡੀਓ ਬਣਾ ਰਹੇ, ਸਾਡੀ ਵੀਡੀਓ ਲਾਈਵ ਚੱਲ ਰਹੀ, ਕੋਈ
ਇੱਕ ਮਿੰਟ, ਇੱਕ ਮਿੰਟ ਬਾਈ ਜੀ, ਤੁਸੀਂ
ਕੋਈ ਨਹੀਂ,
ਪ੍ਰੋਬਲਮ ਵਾਲੀ
ਨਾ ਨਾ, ਤੁਸੀਂ ਮੈਨੂੰ ਇਹ ਦੱਸੋ,
ਫਿਰ ਕੀ ਹੋ ਗਿਆ?
ਨਹੀਂ।
ਮੈਂ ਜਾਣ ਤੋਂ ਇਨਕਾਰ ਕੀਤਾ?
ਤੁਸੀਂ ਤੁਰਦੇ ਤਾਂ ਹੈ ਨਹੀਂ, ਉਹ ਕੀ ਹੁੰਦਾ?
ਨਾ ਨਾ,
ਨਹੀਂ, ਜਦੋਂ ਤੁਰਨਾ ਨਹੀਂ ਉਹਨੂੰ ਕੀ ਕਹਿੰਦੇ ਆ?
ਓਕੇ ਬਾਈ, ਮੇਰੇ ਦਵਾਈਆਂ
ਬਸ ਫਿਰ ਚਲੋ।
ਆਜੋ ਭਾਜੀ, ਆਜੋ।
ਨੇ, ਮੈਂ ਉਹ ਲੈ ਲਾ ਆਪਾਂ।
ਮੈਂ ਕਿਹਾ ਸਾਰਾ ਕੁਝ, ਮੇਰੀ ਗੱਲ ਸੁਣੋ, ਇੱਕ
ਲੈ ਲੈ।
ਦਵਾਈਆਂ ਲਿਆ ਦਿਓ ਭਾਜੀ।
ਮਿੰਟ।